ਹਾਂਜੀ ਵਿਊਵਰ, ਸਾਰੇ ਕਿੱਦਾਂ ਹੋ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਲਈਆਂ ਜੀ ਆਪਾਂ ਮੱਕੀ ਦੀਆਂ ਛੱਲੀਆਂ। ਛੱਲੀਆਂ ਨੂੰ ਭੁੰਨ ਕੇ ਉੱਤੇ ਨਿੰਬੂ ਤੇ ਨਮਕ ਲਗਾ ਕੇ ਅੱਜ ਆਪਾਂ ਇਹਨਾਂ ਦਾ ਟੇਸਟ ਕਰਾਂਗੇ ਸ਼ੁਰੂ। ਸੋ ਆਓ ਤੁਹਾਨੂੰ ਦੱਸਦੇ ਹਾਂ ਮੱਕੀਆਂ ਦੀਆਂ ਛੱਲਿਆਂ ਬਾਰੇ। ਲਓ ਜੀ, ਆਪਾਂ ਲਾਈਟਰ ਨਾਲ ਗੈਸ ਕਰ ਲਿਆ ਔਨ ਜੀ, ਤੇ ਇਦਾਂ ਆਪਾਂ ਫੜ ਲਈਆਂ ਮੱਕੀ ਦੀਆਂ ਛੱਲੀਆਂ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਰੱਖ ਦਿੱਤਾ ਜੀ। ਇਦਾਂ ਇਦਾਂ ਕਰਕੇ ਆਪਾਂ ਲਵਾਵਾਂਗੇ ਇਹਦਾ ਸੇਕ ਤੇ ਇਹਨਾਂ ਨੂੰ ਭੁੰਨਾਂਗੇ ਆਪਾਂ। ਸੋ ਪੈਣ ਲੱਗੇ ਨੇ ਜੀ ਪਟਾਕੇ। ਉਹ ਗੱਲ ਹੋ ਗਈ ਨਾ, ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀਐ, ਬੁਲਟ ਤਾਂ ਰੱਖਿਆ, ਉਹ ਜੱਟਾ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਸੋ ਅੱਜ ਆਪਾਂ ਲਿਆਏ ਸੀ ਜੀ ਖੇਤੋਂ ਮੱਕੀ ਦੀਆਂ ਛੱਲੀਆਂ। ਸੋ ਬੱਚੇ ਜਦੋਂ ਆਉਣਗੇ ਸਕੂਲੋਂ ਫਿਰ ਉਹਨਾਂ ਨੂੰ ਦਵਾਂਗੇ ਬਣਾ ਕੇ। ਹਾਲ ਫਿਲਹਾਲ ਦੋ ਮੈਂਬਰ ਹਾਂ ਅਸੀਂ, ਉਹਨਾਂ ਵਾਸਤੇ ਬਣਾ ਰਹੇ ਹਾਂ। ਦੇਖੋ ਜੀ ਦੇਖੋ, ਭੁੰਨ ਕੇ ਇਹਨਾਂ ਨੂੰ ਆਪਾਂ ਉੱਪਰ ਲਾਵਾਂਗੇ ਜੀ ਆਪਾਂ ਨਿੰਬੂ, ਨਿੰਬੂ ਦੇ ਉੱਪਰ ਲਾਵਾਂਗੇ ਆਪਾਂ ਲੂਣ, ਤੇ ਲੂਣ ਲਾ ਕੇ ਇਹਨੂੰ ਤੇ ਫਿਰ ਆਪਾਂ ਕਰਾਂਗੇ ਟੇਸਟ ਤੇ ਵੇਖਿਓ ਫਿਰ ਨਜ਼ਾਰਾ ਆਉਂਦਾ। ਸਾਡੇ ਰੰਗਲੇ ਪੰਜਾਬ ਵਿੱਚ ਇਹੀ ਚੀਜ਼ਾਂ ਤਾਂ ਹਨ ਆਪਾਂ ਨੂੰ ਖਾਣ ਲਈ। ਇਵੇਂ ਤਾਂ ਨਹੀਂ ਪੰਜਾਬ ਨੂੰ ਸੋਨੇ ਦੀ ਚਿੜੀ ਕਹਿੰਦੇ। ਲਓ ਜੀ ਵਿਊਅਰ, ਦੇਖੋ ਤੁਹਾਡੇ ਸਾਹਮਣੇ ਦੋਵੇਂ ਜਾਣੇ ਭੁੱਜ ਗਏ ਹਨ। ਮੱਕੀ ਦੀਆਂ ਛੱਲੀਆਂ ਨੂੰ ਆਪਾਂ ਭੁੰਨ ਲਿਆ ਹੈ। ਕਈ ਵਾਰ ਕੀ ਹੁੰਦਾ ਕਿ ਜਦੋਂ ਆਪਾਂ ਇਹਦੇ ਉੱਪਰੋਂ ਇਹਦਾ ਕਵਰ ਜਿਹਾ ਲਾਉਂਦੇ ਤਾਂ ਆਹ ਚੀਜ਼ ਟੁੱਟ ਜਾਂਦੀ ਹੈ, ਜਿਹਦੇ ਨਾਲ ਇਹ ਚੰਗੀ ਤਰ੍ਹਾਂ ਫਿਰ ਭੁੰਨੀਆਂ ਨਹੀਂ ਜਾਂਦੀਆਂ। ਫਿਰ ਆਪਾਂ ਨੂੰ ਸੂਹਾ ਵਿੱਚ ਇਹਦੇ ਪਾ ਕੇ ਤੇ ਫਿਰ ਉਹਦੀ ਮਦਦ ਨਾਲ ਭੁੰਨਣਾ ਪੈਂਦਾ ਹੈ। ਕੋਸ਼ਿਸ਼ ਕਰਿਆ ਕਰੋ ਵੀ ਪੋਲਾ ਪੋਲਾ ਉਹ ਇਹਦੇ ਉੱਪਰੋਂ ਲਹਿ ਜਾਣ, ਜਿਹੜਾ ਇਹਦਾ ਕਵਰ ਜਿਹਾ, ਇਹ ਡੰਡੀਆਂ ਰਹਿ ਜਾਣ। ਸੋ ਇਹਦੇ ਨਾਲ ਕੀ ਹੈ ਕਿ ਚਾਰ ਚੁਫੇਰੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਸਕਦੇ ਹਾਂ ਤੇ ਹਿਲਾ ਕੇ ਇਹਨਾਂ ਨੂੰ ਭੁੰਨ ਸਕਦੇ ਹਾਂ। ਤੁਸੀਂ ਵੇਖੋ ਕਿ ਇਹ ਭੁੱਜ ਗਈਆਂ ਹਨ ਆਲਮੋਸਟ, ਤੇ ਹੁਣ ਆਪਾਂ ਇਹਦੇ ਉੱਪਰ ਨਿੰਬੂ ਲਾਵਾਂਗੇ। ਵਿਊਅਰ, ਤੁਹਾਡੇ ਸਾਹਮਣੇ ਆ ਦੇਖੋ, ਆਹ ਛੱਲੀਆਂ ਜਿਹੜੀਆਂ ਆਪਾਂ ਭੁੰਨ ਲਈਆਂ ਹਨ, ਠੀਕ ਹੈ, ਭੁੰਨ ਕੇ ਰੱਖ ਲਈਆਂ ਹਨ। ਅਗਲਾ ਪ੍ਰੋਸੈਸ ਕੀ ਹੈ? ਆਪਾਂ ਇੱਕ ਲੈਣਾ ਹੈ ਨਿੰਬੂ, ਨਿੰਬੂ ਦੇ ਵਿੱਚੋਂ ਬੀ ਆਪਾਂ ਕੱਢ ਲੈਣਾ ਤੇ ਇਸ ਤਰ੍ਹਾਂ ਕਰਕੇ ਇਹਦੇ ਉੱਪਰ ਲੂਣ ਲਾ ਲੈਣਾ ਆਪਾਂ, ਕਾਲਾ ਨਮਕ ਜੋ ਵੀ ਤੁਸੀਂ ਲਾਉਣਾ, ਤੇ ਇੱਦਾਂ ਕਰਕੇ ਆਪਾਂ ਇਹਨਾਂ ਨੂੰ ਉੱਤੇ ਇਹਦੇ ਘਸਾ ਦੇਣਾ, ਜਿਵੇਂ ਕਿ ਆਪਾਂ ਮਾਰਕੀਟ ਵਿੱਚੋਂ ਛੱਲੀਆਂ ਲੈਂਦੇ ਹਾਂ ਤੇ ਉਹ ਵੀ ਆਲਮੋਸਟ ਇਦਾਂ ਹੀ ਕਰਦੇ ਆ। ਦੇਖੋ, ਇਹਦੇ ਵਿੱਚ ਇਹਦੇ 'ਚ ਰਸ ਲੱਗ ਜੂਗਾ ਨਾਲੇ ਤੇ ਨਾਲੇ ਇਹਦੇ ਉੱਪਰ ਨਮਕ ਲੱਗ ਜਾਏਗਾ। ਸੋ ਖਾਣ ਦੇ ਵਿੱਚ ਬੜੀਆਂ ਹੀ ਟੇਸਟੀ ਹੈ ਤੇ ਸਰੀਰ ਲਈ ਵੀ ਇਹ ਲਾਹੇਵੰਦ ਹੈ। ਸੋ ਤੁਸੀਂ ਦੇਖ ਰਹੇ ਹੋ, ਆ ਦੇਖੋ, ਆਪਾਂ ਉਹਦੇ ਉੱਪਰ ਨਿੰਬੂ ਦੇ ਛਿਲਕੇ ਦੇ ਉੱਪਰ ਲੂਣ ਲਾ ਕੇ ਤੇ ਇਦਾਂ ਇਹਨਾਂ ਨੂੰ ਚਾਰ ਚੁਫੇਰੇ ਆਪਾਂ ਲਾ ਲਿਆ ਹੈ। ਤੇ ਆਹ ਦੇਖੋ ਜੀ, ਤੁਹਾਡੇ ਸਾਹਮਣੇ ਛੱਲੀਆਂ ਹੋ ਗਈਆਂ ਨੇ ਤਿਆਰ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਟੇਸਟ। ਸੋ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।